ਕੁੜੇ ਸੁੱਖ ਨਾਲ ਮੇਰੇ ਭਤੀਜੇ ਨੇ ਲਿਆਂਦੀ ਗੱਡੀ ਤੇ ਨਾਲੇ ਬਹਾਨੇ ਨਾਲ ਮੈਂ ਮਿਲ ਜੂੰਗੀ ਤੇ ਨਾਲੇ ਮੈਂ ਵਧਾਈਆਂ ਦੇ ਜੂੰਗੀ ਗੱਡੀ ਦੀਆਂ। ਜੇ ਮੈਂ ਕਿਹਾ ਮੈਂ ਫੋਨ ਲਾ ਲੈਂਦੀ, ਫਿਰ ਮੈਨੂੰ ਜਵਾਬ ਕਹਿ ਦਿੰਦੇ ਵੀ ਤੂੰ ਵਧਾਈਆਂ ਤਾਂ ਦੇਤੀਆਂ ਨੀ। ਕੀ ਸੋਹਣੀ ਗੱਡੀ ਆ ਨੀ, ਬਾਹਲੀ ਸੋਹਣੀ, ਵਾਧਾ ਕਰੇ ਪਰਮਾਤਮਾ ਇਹਨਾਂ ਨੂੰ। ਸੱਚੀ ਉਹੀ ਗੱਲ ਮੰਗੂ ਨੀ, ਮਾਸਾਂ ਲਿਆਂਦੀ ਆ ਨੀ ਮੇਰੇ ਤਾਂ ਭਤੀਜੇ ਨੇ ਵੱਡੀ ਗੱਡੀ। ਭਲਾ ਅੱਗੇ ਨਿੱਕੀਆਂ ਨਿੱਕੀਆਂ ਜਿਹੀਆਂ ਹੁੰਦੀਆਂ, ਮੇਰੇ ਤਾਂ ਹੁਣ ਚਾਅ ਪੂਰੇ ਹੋਏ ਨੇ ਵੱਡੀ ਗੱਡੀ ਦੇਖ ਕੇ ਵੀ ਮੇਰੇ ਪੇਕਿਆਂ ਦੇ ਵੀ ਵੱਡੀ ਗੱਡੀ ਹੈਗੀ। ਪਰਮਾਤਮਾ ਮਹਾਰਾਜ ਇਹਨਾਂ ਨੂੰ ਵਾਧਾ ਕਰੇ। ਸੋਹੀ ਗੱਲ ਮੰਗੂ, ਜੇ ਭਾਈ ਪੇਕੇ ਮੇਰੇ ਸੌਖੇ ਨੇ, ਸੁੱਖ ਨਾਲ ਮੇਰੀ ਵੀ ਜਾਨ ਸੌਖੀ ਹੈਗੀ। ਤੇ ਨਾਲੇ ਹੁਣ ਮੈਂ ਤਾਂ ਇਹਨਾਂ ਨੂੰ ਆਖੂੰਗੀ ਵੀ ਭਾਈ ਮੈਨੂੰ ਤਾਂ ਦੋ ਡੱਬੇ ਦਿਓ ਗੁਲਾਬ ਜਾਮਨਾਂ ਦੇ, ਦੋ ਲੈ ਕੇ ਜਾਊ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਹੋ ਠੀਕ ਹੈ ਭੂਆ?
ਵਧਾਈਆਂ ਹਰਪ੍ਰੀਤ ਤੇ ਤੈਨੂੰ ਗੱਡੀ ਦੀਆਂ।
ਭੂਆ ਤੈਨੂੰ ਵੀ ਵਧਾਈਆਂ ਗੱਡੀ ਦੀਆਂ। ਗੱਲ ਕਰ ਭੂਆ, ਮੈਂ ਤੇਰੇ ਨਾਲ ਗੁੱਸੇ ਆ।
ਕੀ ਗੱਲ ਤਾਂ ਪੁੱਤ ਗੁੱਸੇ ਵਾਲਾ ਦੇਖ ਲੈ।
ਗੁੱਸੇ ਮੈਂ ਆ ਭੂਆ, ਪੰਜ ਦਿਨ ਹੋ ਗਏ ਗੱਡੀ ਆਈ ਨੂੰ, ਵਧਾਈਆਂ ਤੂੰ ਅੱਜ ਦੀ ਨਹੀਂ, ਤੂੰ ਫੋਨ ਵੀ ਨਹੀਂ ਲਾਇਆ।
ਨਹੀਂ ਫੋਨ ਤਾਂ ਪੁੱਤ ਮੈਂ ਆਏ ਨਹੀਂ ਲਾਇਆ, ਮੈਂ ਕਿਹਾ ਫੇਰ ਮੇਰੀਆਂ ਨੂੰਹਾਂ ਐ ਕਹਿ ਦੇਣੀਆਂ ਵੀ ਤੂੰ ਵਧਾਈਆਂ ਤਾਂ ਦੇਤੀਆਂ ਦੀ ਭਤੀਜ ਨੂੰ ਨੂੰ ਤੇ ਭਤੀਜੇ ਨੂੰ, ਵੀ ਹੁਣ ਤੂੰ ਉੱਥੇ ਕੀ ਜਾ ਕੇ ਕਰਨਾਗਾ ਪਿੰਡ।
ਅੱਛਾ, ਤੈਂ ਵਧਾਈਆਂ ਤਾਂ ਨਹੀਂ ਸੀ ਦਿੱਤੀਆਂ?
ਹਾਂ ਤਾਂ ਨਹੀਂ ਦਿੱਤੀਆਂ, ਮੈਂ ਕਿਹਾ ਮੈਂ ਤਾਂ ਉੱਥੇ ਜਾ ਕੇ ਵਧਾਈਆਂ ਦੇ ਕੇ ਆਊਂ ਗੱਡੀ ਦੀਆਂ।
ਓਹੋ, ਦੇਖ ਭੂਆ, ਸਾਨੂੰ ਤਾਂ ਗੁੱਸਾ ਹੋਇਆ ਪਿਆ ਸੀ। ਮੈਂ ਆਖਿਆ ਕੁੜੇ ਭੂਆ ਨੇ ਵਧਾਈਆਂ ਨਹੀਂ ਦਿੱਤੀਆਂ, ਆਪਾਂ ਤਾਂ ਮਸਾਂ ਗੱਡੀ ਲਿਆਂਦੀ ਹੈਗੀ, ਭੂਆ ਨੂੰ ਤਾਂ ਚਾਅ ਚਾਹੀਦਾ ਸੀ।
ਮਸਾਂ ਤਾਂ ਲਿਆਂਦੀ। ਲੈ ਚਾਅ ਤਾਂ ਮੈਨੂੰ ਤਾਂ ਸੁੱਖ ਨਾਲ ਗੋਡੇ ਗੋਡੇ ਚਾਅ ਚੜ ਗਿਆ ਕਦੋਂ ਮੈਂ ਦੇਖਿਆ ਵੀ ਗੱਡੀ ਲਿਆਂਦੀ ਕਿ ਉਹਨਾਂ ਨੇ, ਤੇ ਮੈਨੂੰ ਤਾਂ ਜਵਾਕਾਂ ਨੇ ਦਿਖਾਇਆ ਤੇ ਮੈਂ ਆਖਿਆ ਨੀ ਕੀ ਸੋਹਣੀ ਗੱਡੀ ਆ, ਬਾਹਲੀ ਸੋਹਣੀ ਗੱਡੀ ਆ, ਕਿਤੇ ਮੈਂ ਕਿਹਾ ਚੜ ਕੇ ਵਗ ਜਾ ਕਰਾਂਗੇ ਆਪਾਂ ਤਾਂ।
ਫੇਰ ਹਾਂ, ਤੇ ਹੋਰ ਹੁਣ ਭੂਆ ਨੂੰ ਨਹੀਂ ਚੜਾਵਾਂਗੇ, ਹੋਰ ਕਿਹਨੂੰ ਚੜਾਵਾਂਗੇ ਭੂਆ?
ਤੇ ਹੋਰ ਪੁੱਤ, ਤੇ ਮੈਂ ਤਾਂ ਹੁਣ ਮੈਂ ਤਾਂ ਦੋ ਦਿਨ ਰਹੂੰਗੀ ਤੇ ਨਾਲੇ ਮੈਂ ਤਾਂ ਦੋ ਡੱਬੇ ਲੈ ਕੇ ਜਾਊਂਗੀ। ਹੁਣ ਮੈਂ ਦੱਸਾਂ ਗੱਲ ਵਧਾਈ ਦੇ।
ਓਹੋ ਭੂਆ, ਦੋ ਛੱਡ ਭਾਵੇਂ ਚਾਰ ਡੱਬੇ ਲੈ ਜੀ, ਐਡੀ ਕਿੱਡੀ ਕੁ ਗੱਲ ਹੈਗੀ।
ਹਾਂ ਅੱਛਾ, ਹੋਰ ਭਾਈ ਗਾਹਾਂ
ਗੱਲ ਕਰ ਬਸ, ਜਿਹੜਾ ਗੁੱਸਾ ਹੋ ਰਿਹਾ ਸੀ ਨਾ, ਉਹ ਗੁੱਸਾ ਮੇਰਾ ਹੁਣ ਲਹਿ ਗਿਆ। ਮੈਨੂੰ ਤਾਂ ਬਾਹਲਾ ਹੀ ਗੁੱਸਾ ਸੀ, ਮੈਂ ਆਖਿਆ ਵੀ ਭੂਆ ਕੋਲੇ ਤਾਂ ਆਪਾਂ ਜਾਂਦੀ ਨਹੀਂ।
ਨਹੀਂ ਗੁੱਸਾ ਬੋਲ ਦੇਖ ਲੈ, ਤੂੰ ਤਾਂ ਗੁੱਸੇ ਨਾਲ ਹੀ ਭਰੀ ਪਈ ਸੀ।
ਹਾਂ
ਜੇ ਸੋਨੂੰ ਇੰਨਾ ਗੁੱਸਾ ਸੀ ਮੈਨੂੰ ਫੋਨ ਲਾ ਕੇ ਪੁੱਛ ਲੈਂਦੇ ਵੀ ਭੂਆ ਸਾਨੂੰ ਵਧਾਈਆਂ ਨਹੀਂ ਦਿੱਤੀਆਂ, ਤੁਸੀਂ ਲਾ ਲੈਂਦੇ ਫੋਨ, ਮੈਂ ਤਾਂ ਨਹੀਂ ਲਾਇਆ ਸੀ।
ਲੈ ਭੂਆ, ਅਸੀਂ ਕੋ ਫੋਨ ਲਾਈ ਗਏ, ਅਸੀਂ ਗੱਡੀ ਲੈ ਕੇ ਆਏ, ਤੇਰਾ ਹੱਕ ਬਣਦਾ ਹੀ ਫੋਨ ਲਾਉਣ ਦਾ, ਤੂੰ ਹੀ ਵਧਾਈਆਂ ਦਿੰਦੀ ਨਾ। ਫਿਰ ਨੂੰਹਾਂ ਤੋਂ ਇੰਨਾ ਕੋ ਡਰਦੀ ਐ, ਨਾਲੇ ਫੋਨ ਤੇ ਵਧਾਈਆਂ ਦੇ ਦਿੰਦੀ, ਨਾਲੇ ਤੂੰ ਆ ਜਾਂਦੀ।
ਨਹੀਂ ਮੈਂ ਕਿਹਾ ਫਿਰ ਮੈਨੂੰ ਆਏ ਆਖਣਗੇ ਵੀ ਹੁਣ ਤੂੰ ਵਧਾਈਆਂ ਤਾਂ ਦੇਤੀਆਂ, ਹੁਣ ਤਾਂ ਉੱਥੇ ਕੀ ਕਰਨਾਗਾ ਜਾ ਕੇ, ਤੈਨੂੰ ਪਤਾ ਨੂੰਹਾਂ ਉਦੋਂ ਕੰਮ ਦਾ ਲਾਲਚ ਕਰਦੀਆਂ ਨੇ ਹਰਪ੍ਰੀਤ ਤੇ।
ਐ ਤਾਂ ਭੂਆ ਹੈਗੀ, ਐ ਤਾਂ ਮੈਨੂੰ ਪਤਾ ਹੈ।
ਹੈਂ
ਚੱਲ ਕੋਈ ਨੀ ਭੂਆ, ਆ ਗਈ, ਵਧੀਆ ਚੰਗਾ ਕਰਿਆ ਤੈਂ। ਤੇ ਉਹੀ ਗੱਲ ਭੂਆ, ਜਿਵੇਂ ਕਹਿੰਦੇ ਹੁੰਦੇ ਐ, ਚੀਜ਼ ਲਿਆਂਦੀ ਐ ਤਾਂ ਸੁਖੀ ਹੁੰਦਾ ਚੀਜ਼ ਦਾ।
ਸੁੱਖ ਹੈ ਪੁੱਤ, ਸੁੱਖ ਹੈ, ਬਾਹਲਾ ਸੁੱਖ ਹੈ।
ਹੈ
ਜੇ ਹੁਣ ਕੋਈ ਦੇਖ ਮੇਰੇ ਨਾਲ ਆ ਜੇ ਹਨਾ ਉੱਥੋਂ, ਅਗਲਾ ਆਖੂ ਵੀ ਦੇਖ ਇਹਦੇ ਪੇਕਿਆਂ ਦਾ ਘਰ ਕੀ ਸੋਹਣਾ, ਪੇਕਿਆਂ ਦੇ ਘਰੇ ਵੱਡੀ ਗੱਡੀ ਖੜੀ ਹੈਗੀ, ਤੇ ਨਾਲ ਮੇਰੀ ਵੀ ਇੱਜ਼ਤ ਬਣੂਗੀ।
ਹਾਂ, ਫੇਰ ਲੈ ਮਾਨ ਤਾਂ ਤੇਰੀ ਵਧੂਗਾ ਨਾ ਫੇਰ।
ਹਾਂ ਤੇ ਨਹੀਂ ਅੱਗੇ ਹੁਣ ਨਾ ਹੋਵੇ ਅਗਲਾ ਆਖੂ ਲੈ ਇਹਦੇ ਪੇਕਿਆਂ ਦੇ ਤਾਂ ਕੁਛ ਨੀ ਨੰਗ ਹੈ ਇਹਦੇ ਪੇਕੇ, ਤੇ ਨਾਲ ਮੇਰੀ ਵੀ ਬਦਨਾਮੀ ਹੈ।
ਹਾਂ,
ਤੇ ਹੁਣ ਨਾਲ ਦੇਖ ਮੇਰੀ ਵੀ ਬੱਲੇ ਬੱਲੇ ਹੈ।
ਹੋਰ ਹੁਣ ਦੇਖ ਲਈ ਭੂਆ, ਜਦੋਂ ਤੇਰੇ ਬਾਰਗੇ ਲਿਜਾ ਕੇ ਲਾਈ, ਤੇਰੇ ਸਾਰੇ ਉਹੀ ਗੱਲ ਆਂਢ ਗੁਆਂਢ ਝਾਕੂਗਾ।
ਆਏ ਆਖਣਗੇ ਵੀ ਲੈ ਇਹਦਾ ਭਤੀਜਾ ਗੱਡੀ ਲੈ ਕੇ ਆਇਆਗਾ।
ਹਾਂ
ਮੈਂ ਤਾਂ ਆਏ ਹੋ ਜੂੰਗੀ ਫੇਰ ਤੇ ਚਾਅ ਚੜ ਜੂ ਮੈਨੂੰ ਤਾਂ ਵੀ ਮੇਰਾ ਭਤੀਜਾ ਗੱਡੀ ਲੈ ਕੇ ਆਇਆ।
ਹਾਂ, ਫੇਰ ਲੈ ਚੱਲ ਚੰਗਾ ਭੂਆ, ਤਾਂ ਇੰਨਾ ਚਾਅ ਕੀਤਾ, ਮੈਨੂੰ ਤਾਂ ਐ ਸੀ ਵੀ ਭੂਆ ਨੂੰ ਚਾਅ ਨਹੀਂ ਹੋਇਆ ਆਪਣੀ ਗੱਡੀ ਦਾ, ਤਾਂ ਨਹੀਂ ਫੋਨ ਲਾਇਆ।
ਲੈ ਚਾਅ ਕਿਉਂ ਨੀ ਸੁੱਖ ਨਾ ਨਾ ਪੇਕਿਆਂ ਦੀ ਚੀਜ਼ ਦਾ ਚਾਅ ਨਾ ਹੋਵੇ ਭਲਾਂ ਦੀ ਹਰਪ੍ਰੀਤ, ਜੇ ਹੁਣ ਤੇਰੇ ਪੇਕੇ ਚੀਜ਼ ਲੈ ਲੈਣ ਕੋਈ ਤੇ ਤੈਨੂੰ ਚਾਅ ਨਾ ਹੋਊਗਾ।
ਹਾਂ, ਉਹ ਤਾਂ ਹੈ ਭੂਆ, ਮੈਨੂੰ ਤਾਂ ਭੂਆ ਬਾਹਲੀ ਹੋਵੇ ਆਪਦੇ ਪੇਕਿਆਂ ਦਾ।
ਮੈਂ ਤਾਂ ਉਹਦੀ ਭੱਜੀ ਜਾਵਾਂ, ਪੈਰ ਜੁੱਤੀ ਨਾ ਪਾਵਾਂ ਜੇ ਮੇਰੇ ਪੇਕੇ ਦੀ ਗੱਡੀ ਲੈ ਲੈਣ।
ਅੱਛਾ, ਚੱਲ ਕੋਈ ਨਾ, ਉਹ ਵੀ ਲੈ ਲੈਣਗੇ ਐਡੀ ਗੱਡੀ, ਤੂੰ ਦੇਖਦੀ ਜਾ।
ਹਾਂ, ਬਹਿ ਜਾ ਭੂਆ। ਚੱਲ ਕੋਈ ਨੀ ਭੂਆ, ਜਿਵੇਂ ਕਹਿੰਦੇ ਨੇ ਤੇਰੇ ਬੋਲ ਸੁਲੱਖਣੇ ਹੋਣ। ਤੇ ਹੋਰ ਭੂਆ ਪਰਿਵਾਰ ਠੀਕ ਸੀ?
ਸਾਰਾ ਪੁੱਤ ਵਧੀਆ, ਪਰਿਵਾਰ ਸੁੱਖ ਨਾਲ ਸਾਰੇ ਰੰਗ ਲੱਗੇ ਨੇ ਵਧੀਆ। ਬਸ ਇੱਕ ਤੁਹਾਡੇ ਕੰਨੀ ਮੈਂ ਐ ਕਹਿ ਦਿੰਦੀ ਵੀ ਲੈ ਉਹ ਵੀ ਵੱਡੀਆਂ ਗੱਡੀਆਂ ਲੈ ਲੈਣ, ਮੈਂ ਆਖਦਿਆ ਕਰਾਂ ਵੀ ਮੇਰੇ ਭਤੀਜਾ ਵੀ ਲੈ ਵੱਡੀ ਗੱਡੀ ਲੈ ਕੇ ਆਇਆ, ਵੀ ਮੈਨੂੰ ਵੀ ਚਾ ਅਗਰ ਤੁਸੀਂ ਨਿੱਕੀ ਜਿਹੀ ਲੈ ਕੇ ਵਗ ਜਾਂਦੇ ਮੇਰੇ ਕੋਲੇ ਗੱਡੀ, ਮੈਨੂੰ ਤਾਂ ਕਚਹਿਰੀ ਆਉਂਦੀ।
ਹਾਂ, ਚੱਲ ਕੋਈ ਨੀ ਭੂਆ, ਫਿਰ ਜਿਵੇਂ ਕਹਿੰਦੇ ਹੁੰਦੇ ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ। ਉਦੋਂ ਆਪਣੇ ਕੋਲੇ ਓਨਾ ਕੀ ਸੀ, ਹੁਣ ਰੱਬ ਨੇ ਦੇਤਾ।
ਹਾਂ, ਹੁਣ ਚੱਲ ਭਾਈ ਵੱਡੀ ਲੈ ਲਈ, ਫੇਰ ਪਰਮਾਤਮਾ ਕੀ ਪਤਾ ਐਡੀ ਵੱਡੀ ਦਵਾ ਦੇ, ਹਜੇ ਕੀ ਪਤਾ।
ਹਾਂ, ਜਿਵੇਂ ਦੇਖ ਭੂਆ, ਪਹਿਲਾਂ ਤਾਂ ਲੋਕ ਗੱਡੇ ਲੈਂਦੇ ਸੀ। ਗੱਲ ਸੁਣ, ਪਹਿਲਾਂ ਗੱਡੇ ਲੈਂਦੇ ਸੀ, ਪਹਿਲਾਂ ਗੱਡੇ ਦਾ ਚਾਅ ਹੁੰਦਾ ਸੀ, ਹੁਣ ਗੱਡਿਆਂ ਤੋਂ ਰੱਬ ਨੇ ਗੱਡੀ ਜੋਗਰੇ ਕਰਤਾ।
ਹਾਂ, ਗੱਡੀ ਰੋਕਰੇ ਕਰਤੇ, ਇਹ ਤਾਂ ਠੀਕ ਹੈ ਭਾਈ, ਇਹ ਤਾਂ ਪਰਮਾਤਮਾ ਹਨਾ ਉਹਨੇ ਦੇਣਾਗਾ।
ਫੇਰ ਹਾਂ, ਦੇਣਾ ਉਹਨੇ ਹੈ। ਹਾਂ,
ਤੇ ਆਪਣੀ ਤਾਂ ਇੱਕ ਬਸ ਐ ਹੁੰਦੀ ਆ ਵੀ ਆਪਣੀ ਚਾਅ ਚੜ ਜਾਂਦਾ ਵੀ ਆਪਾਂ ਚੀਜ਼ ਬਣਾ ਲਈ ਹਨਾ, ਦਿੰਦਾ ਤਾਂ ਪਰਮਾਤਮਾ ਗਾ।
ਚਾਅ ਚੜ ਜਾਂਦਾ ਹੈ। ਹੋਰ ਦੇਣਾ ਤਾਂ ਉਸੇ ਨਹੀਂ ਹੈ। ਦੇਖ ਭੂਆ ਆਪਣੇ,
ਤੇ ਫਿਰ ਹਰ ਹਰਪ੍ਰੀਤ ਤੇ ਆਪਣੇ ਸਾਰੇ ਆਸ ਗੁਆਂਢ ਆ ਗਿਆ ਹੋਊਗਾ, ਸਾਰੇ ਵਧਾਈਆਂ ਦੇ ਕੇ ਗਏ।
ਹਾਂ ਭੂਆ ਸਾਰੇ ਆ ਗਏ ਸੁੱਖ ਨਾਲ, ਸਾਰੇ ਵਧਾਈਆਂ ਦੇ ਕੇ ਗਏ, ਬਲਾਈ ਚਾਅ ਕਰਿਆ ਸਾਰਿਆਂ ਨੇ।
ਅੱਛਾ, ਜੇ ਜੇ ਤੂੰ ਮੈਨੂੰ ਪਹਿਲਾਂ ਫੋਨ ਕਰ ਦਿੰਦੀ ਕਦੋਂ ਅਸੀਂ ਗੱਡੀ ਲੈਣ ਗਏ ਸੀ ਵੀ ਭੂਆ ਤਾਂ ਗੱਡੀ ਲੈਣ ਜਾਂਦੇ ਆ, ਨਹੀਂ ਮੈਂ ਤਾਂ ਹਰਪ੍ਰੀਤ ਤੇ ਉਹਦੇ ਤੁਹਾਡੇ ਆਉਂਦਿਆਂ ਨੂੰ ਆ ਜਾਂਦੀ, ਨਾਲੇ ਮੈਂ ਵੀ ਕੇਕ ਦਾ ਭੋਰਾ ਖਾ ਲੈਂਦੀ।
ਹਾਂ, ਓਹੋ ਭੂਆ, ਅਸੀਂ ਤਾਂ ਨਾ ਨੇਰੇ ਚ ਲਿਆਏ ਉਹਦੇ ਗੱਡੀ, ਕੇਕ ਤਾਂ ਸਾਥੋਂ ਵੀ ਨਹੀਂ ਕੱਟਿਆ ਗਿਆ, ਸਾਢੇ ਦਸ ਲੈ ਕੇ ਆਏ ਰਾਤ ਨੂੰ।
ਹਨੇਰਾ ਹੋ ਗਿਆ ਪੁੱਤ।
ਹੋਰ ਕੋਈ ਗੱਲ ਨਹੀਂ, ਕੇਕ ਵਾਲਾ ਚਾਅ ਵੀ ਪੂਰਾ ਕਰ ਦਿਆਂਗੇ। ਕੇਕ ਦਾ ਕੀ, ਕੇਕ ਤਾਂ ਆਪਾਂ ਅੱਜ ਕੱਟ ਲਾਂਗੇ।
ਅੱਛਾ, ਇੰਨਾ ਚਾਅ ਹੋ ਗਿਆ ਤੈਨੂੰ ਵੀ ਲੈ।
ਹਾਂ ਲੈ, ਜਦੋਂ ਹੁਣ ਤੂੰ ਐਂ ਕਹਿੰਦੀ ਭਈ ਮੈਂ ਕੇਕ ਤੋਂ ਰਹਿ ਗਈ, ਅਸੀਂ ਕੇਕ ਲਿਆਵਾਂਗੇ, ਭੂਆ ਵਾਸਤੇ ਕੇਕ ਕੱਟ ਦਾਂਗੇ। ਮੈਂ ਹੁਣ ਫੋਨ ਕਰਦਾ ਨਹੀਂ ਉਹਨੂੰ।
ਅੱਛਾ, ਨਾ ਚੱਲ ਕੋਈ ਨਾ, ਮੈਨੂੰ ਤਾਂ ਭਾਵੇਂ ਨੀ ਨਾ ਦੋ ਪੈਸਟੀਆਂ ਹੀ ਮੰਗਾ ਕੇ ਦੇ ਦੀ, ਮੈਨੂੰ ਤਾਂ ਕੇਕ ਦੀ ਤਾਂ ਲੋੜ ਨਹੀਂ, ਕੇਕ ਉਹਦੇ ਤੁਸੀਂ ਆਪਾਂ ਕੱਟ ਲਿਆ।
ਹਾਂ, ਓਹੋ ਨਹੀਂ ਕੱਟਿਆ ਨਹੀਂ ਭੂਆ, ਤੈਨੂੰ ਦੱਸੀ ਤਾਂ ਜਾਨੀ ਆ ਵੀ ਲੇਟ ਹੋ ਗਏ ਤਾਂ ਨਹੀਂ ਕੱਟਿਆ।
ਹਾਂ,
ਇੱਕ ਐ ਸੀ ਸਾਨੂੰ ਸਾਨੂੰ ਤੇਰੀ ਡੀਕ ਤਾਂ ਸੀਗੀ ਨਾ ਵੀ ਭੂਆ ਆਊਗੀ।
ਅੱਛਾ, ਹਾਂ, ਪਰ ਤੁਸੀਂ ਡੀਕ ਤਾਂ ਭਾਈ ਹੈਗੀ ਸੀ, ਡੀਕ ਤਾਂ ਕਰੋ। ਤੁਸੀਂ ਮੈਨੂੰ ਦੇਖ ਕਿੱਦੇ ਫੋਨ ਕਰਦੇ ਸੀ, ਤੁਸੀਂ ਮੈਨੂੰ ਦੱਸ ਦਿੰਦੇ ਸੀ ਵੀ ਆਪਾਂ ਗੱਡੀ ਲਿਆਵਾਂਗੇ, ਮੈਂ ਆਖ ਲਿਆ ਕਿੱਦੇ ਗੱਡੀ ਲੈਣਗੇ, ਚੱਲ ਮੈਨੂੰ ਫੋਨ ਕਰਨਗੇ।
ਸਾਨੂੰ ਐ ਸੀ ਭੂਆ ਵੀ ਭੂਆ ਨੂੰ ਤੁਰਤ ਦੱਸਾਂਗੇ, ਭੂਆ ਨੂੰ ਕਿੰਨਾ ਚਾਅ ਹੋਊਗਾ, ਤੇ ਉਹਦੇ ਤੇਰਾ ਫੋਨ ਨਹੀਂ ਲੱਗਿਆ, ਫੋਨ ਲਾਇਆ ਵੀ ਸੀ।
ਨਹੀਂ ਸਾਡੇ ਪੈਸੇ ਮੁੱਕ ਗਏ ਸੀ ਹਰਪ੍ਰੀਤ। ਚੱਲ ਕੋਈ ਨਾ, ਚਾਹ ਕਰਕੇ ਲਿਆ। ਮੈਂ ਤਾਂ ਬਾਹਲੇ ਚਿਰ ਦੀ ਪਹਿਲਾਂ ਤਾਂ ਮਾਨਸਾ ਖੜ ਗਈ ਸੀ, ਫਿਰ ਮੈਂ ਆਖਿਆ ਚੱਲ ਹੁਣ ਮੈਂ ਗਾਹਾਂ ਜਾਊਂਗੀ।
ਭੂਆ ਹੁਣ ਤੈਨੂੰ ਕੱਲੀ ਚਾਹ ਨਹੀਂ ਪਿਆਉਂਦੀ, ਤੇਰੇ ਭਤੀਜੇ ਨੂੰ ਆ ਜਾਂਦੇ, ਉਹ ਤੋਂ ਮਠਿਆਈ ਮੰਗਾਉਣੀ ਆ, ਫੇਰ ਚਾਹ ਪਿਆਉਂ।
ਚੰਗਾ ਪੁੱਤ ਚੰਗਾ, ਚੱਲ ਆ ਜਾਣ ਦੇ, ਕੋਈ ਨਾ ਮੇਰਾ ਭਤੀਜਾ।
ਹੁਣ ਜਿਹੜੀ ਭੂਆ ਘਰੇ ਲਿਆਂਦੀ ਸੀ, ਸਾਰਾ ਆਂਢ ਗੁਆਂਢ ਆ ਗਿਆ, ਲੱਗ ਗਈ।
ਚੱਲ ਕੋਈ ਨਾ ਪੁੱਤ, ਇਹੋ ਜਿਹੇ ਕੰਮਾਂ 'ਚ ਤਾਂ ਮਠਿਆਈ ਲੱਗਦੀ ਹੋਈ ਹੁੰਦੀ ਆ, ਇਹੋ ਜਿਹੇ ਕੰਮ ਵੇਲੇ ਨੀ ਹੱਥ ਘੁੱਟਦੇ ਹੁੰਦੇ, ਪਰਮਾਤਮਾ ਇਹੋ ਜਿਹੇ ਕੰਮ ਤੇ ਤਾਂ ਲਵਾਵੇ।
ਹਾਂ ਆਹੋ ਨਾ ਭੂਆ, ਅਸੀਂ ਤਾਂ ਜਮੀ ਹੱਥ ਨਹੀਂ ਕੁੱਟਿਆ ਭੂਆ, ਵਾਧੂ ਡੱਬੇ ਵੰਡ ਤੇ ਅਸੀਂ ਤਾਂ ਅਸੀਂ ਤਾਂ ਸਾਡੇ ਤਾਂ ਉਹੀ ਗੱਲ ਪੰਦਰਾਂ ਡੱਬੇ ਲੱਗ ਗਏ ਤੂੰ ਪਹਿਲਾਂ।
ਚੱਲ ਵਧੀਆ ਭਾਈ, ਮੰਨਣੀ ਸੀ ਸੁੱਖ ਨਾਲ ਵਿਆਹ, ਸੁੱਖ ਨਾਲ ਵਿਆਹ ਵਰਗਾ ਕੰਮ ਸੀ, ਐਡੀ ਵੱਡੀ ਗੱਡੀ ਸੀ, ਕੁਛ ਨੀ ਹੁੰਦਾ, ਪਰਮਾਤਮਾ ਹੋਰ ਦੇਊ ਡੱਬਿਆਂ ਜੋਕਰੇ ਆਪਾਂ ਨੂੰ।
ਹਾਂ ਨਹੀਂ ਹੋਰ ਭੂਆ, ਮਠਿਆਈ ਖਾ ਖਾ ਨਾ ਮੈਂ ਤਾਂ ਬਿਮਾਰ ਹੋ ਗਈ,
ਅੱਛਾ, ਚਾਹ ਚ ਖਾਈ ਗਈ ਵੀ ਗੱਡੀ ਦੇ।
ਚਾਹ ਚਕਾਈ ਹੁਣ ਖੰਘ ਹੋ ਗਈ। ਚਲੋ ਮੈਂ ਲਿਆਉਣੀ ਆ ਚਾਹ ਕਰਕੇ।
ਚੱਲ ਕੋਈ ਨਾ, ਮੈਨੂੰ ਚੰਗਾ ਲਿਆ ਪੁੱਤ ਲਿਆ।
ਬੂ ਮੈਂ ਮਰ ਜਾਂ, ਜੇ ਮੈਨੂੰ ਆਏ ਪਤਾ ਹੁੰਦਾ ਵੀ ਮੇਰੀ ਭਤੀਜ ਨੂੰ ਆਏ ਰੁੱਸ ਜੂ ਮੇਰੇ ਨਾਲ, ਮੈਂ ਇਹਨੂੰ ਉਹਦੇ ਦੀ ਵਧਾਈਆਂ ਦੇ ਦਿੰਦੀ। ਮੈਨੂੰ ਤਾਂ ਆਏਂ ਹੋ ਗਿਆ, ਮੈਂ ਕਿਹਾ ਚੱਲ ਮੈਂ ਪਿੰਡੀ ਜਾ ਕੇ ਵਧਾਈਆਂ ਦੇਊਂਗੀ ਤੇ ਉੱਥੇ ਜਾ ਕੇ ਮੈਂ ਕਿਹਾ ਮੈਂ ਇਹਨੂੰ ਫੁੱਲ ਬਸੋਰੀਆਂ ਵਧਾਈਆਂ ਦੇਊ। ਮੈਂ ਕਿਹਾ ਫੋਨ ਤੇ ਆਏ ਆਖੂਗੀ ਵੀ ਭੂਆ ਨੇ ਤਾਂ ਬੁੱਤੀ ਕੱਟਤੀ, ਮੈਂ ਕਿਹਾ ਐਵੇਂ ਗੁੱਸਾ ਕਰੀ ਜਾਊ। ਚੱਲ ਹੁਣ ਤਾਂ ਮੈਂ ਦੋ ਦਿਨ ਲਾਉਂਗੀ, ਨਾਲੇ ਮੈਂ ਦੋ ਡੱਬੇ ਲੈ ਕੇ ਜਾਊਂ, ਨਾਲੇ ਹੁਣ ਮੈਨੂੰ ਤਾਂ ਖਾਣ ਪੀਣ ਪੂਰਾ ਖਾ ਕੇ ਜਾਊਂ, ਗੱਡੀ ਦੀ ਪੂਰੀ ਪਾਰਟੀ ਲੈ ਕੇ ਜਾਊਂ।
ਭੂਆ ਨੇ ਲੈ ਫੋਨ ਤੇ ਤਾਂ ਵਧਾਈਆਂ ਦਿੱਤੀਆਂ ਨਹੀਂ ਹੈਗੀਆਂ ਤੀਆਂ, ਹੁਣ ਉਹ ਦੇਖ ਲਾ ਆਈ ਐ। ਚੱਲ ਕੋਈ ਗੱਲ ਨਹੀਂ, ਆ ਤਾਂ ਗਈ, ਇੰਨਾ ਸ਼ੁਕਰ ਆ ਉਹਦਾ। ਮੈਨੂੰ ਤਾਂ ਐ ਤੀ ਵੀ ਆਉਂਦੀ ਵੀ ਹੈਗੀ। ਅੰਦਰ ਤੀ ਭੂਆ?
ਆ ਜਾ ਪੁੱਤ, ਆ ਜਾ।
ਮੱਥਾ ਟੇਕਦਾ ਭੂਆ।
ਜਾਂਦਾ ਰਹੇ ਭਾਈ, ਤੇ ਵਧਾਈਆਂ ਭਾਈ ਤੈਨੂੰ ਗੱਡੀ ਦੀਆਂ ਵਾਲੀਆਂ ਵਾਲੀਆਂ।
ਭੂਆ ਤੈਨੂੰ ਵੀ ਸਵਾ ਵਧਾਈਆਂ, ਤੇ ਫੋਨ ਤੇ ਤੂੰ ਵਧਾਈਆਂ ਨੀ ਦਿੱਤੀਆਂ ਨਹੀਂ, ਤੇ ਕੀ ਗੱਲ ਹੋ ਗਈ, ਤੇ ਨਾਰਾਜ਼ ਤੀ ਸਾਡੇ ਨਾਲ?
ਨਾਰਾਜ਼ ਕਾਹਨੂੰ ਸੀ ਪੁੱਤ, ਕਿਹੜਾ ਮੈਨੂੰ ਆਪਦਾ ਲਾਲਚ ਸੀ। ਮੈਂ ਕਿਹਾ ਮੈਂ ਵਧਾਈਆਂ ਉੱਥੇ ਜਾ ਕੇ ਦੇਊਂਗੀ, ਜੇ ਮੈਂ ਕਿਹਾ ਮੈਂ ਤੁਹਾਨੂੰ ਇੱਥੇ ਵਧਾਈਆਂ ਦੇ ਤੀਆਂ ਫਿਰ ਤੈਨੂੰ ਪਤਾ ਮੇਰੀਆਂ ਨੂੰਹਾਂ ਦਾ, ਫਿਰ ਮੈਨੂੰ ਆਉਣ ਨਹੀਂ ਸੀ ਦਿੰਦੀਆਂ, ਕਹਿੰਦੀਆਂ ਵਧਾਈਆਂ ਤਾਂ ਤੂੰ ਦੇ ਤੀਆਂ ਆਪਦੇ ਭਤੀਜੇ ਨੂੰ ਤੇ ਭਤੀਜ ਨੂੰ ਨੂੰ।
ਭੂਆ ਮੇਰੀ ਗੱਲ ਸੁਣ ਲੈ, ਮੈਂ ਤੇਰਾ ਭਤੀਜਾ ਤੀ, ਤੂੰ ਮੇਰੀ ਭੂਆ ਤੀ, ਮੈਂ ਕਿਹੜਾ ਭੁੱਲਿਆ ਤੀ ਤੈਨੂੰ? ਤੂੰ ਐ ਦੇਖ ਦੇਖ ਨਾ ਟਿੱਕੇ ਕੱਢਦੀ ਐ ਵੀ ਮੈਂ ਮਗਰੋਂ ਵਧਾਈਆਂ ਦੇਊਂਗੀ। ਉਹ ਸਾਰੇ ਰਿਸ਼ਤੇਦਾਰਾਂ ਨੇ ਪਹਿਲਾਂ ਵਧਾਈਆਂ ਦਿੱਤੀਆਂ ਸੀ, ਮੇਰੀ ਸਾਲੀ ਨੇ ਸਭ ਤੋਂ ਪਹਿਲਾਂ ਦਿੱਤੀਆਂ ਸੀ, ਤੇ ਤੂੰ ਦੇਖ ਲੈ ਸਭ ਤੋਂ ਮਗਰੋਂ।
ਉਹ ਤਾਂ ਭਾਈ ਫਿਰ ਤੇਰੀ ਸਾਲੀ ਸੀ, ਫਿਰ ਉਹ ਗੱਲ ਹੋ ਗਈ ਕਿ ਸਾਲੀ ਉਹਦਾ ਕਰਿੱਛ ਵੀ ਕੱਟ ਦਿੰਦਾਗਾ। ਹੁਣ ਉਹਦਾ ਤੂੰ ਸਾਲੀ ਦਾ ਫਿਰ ਤੂੰ ਹੁਣ ਵੱਧ ਸਰਾਉਣਾ ਹੀ ਆਂਗਾ। ਭੂਆ ਦੇ ਵੀ ਤੈਨੂੰ ਆਏ ਹੋ ਗਿਆ ਵੀ ਭੂਆ ਦਾ ਤਾਂ ਕੀ ਆ, ਦੇਖ ਲਾ ਸ- ਸਾਲੀ ਦੀ ਕਿੰਨੀ ਸਹਾਇਤਾ ਕਰਦਾ ਹੈ।
ਭੂਆ ਮੇਰੀ ਗੱਲ ਸੁਣ ਲੈ, ਮੈਂ ਮੇਰੀ ਸਾਲੀ ਦੀ ਐਵੇਂ ਸਹਾਇਤਾ ਨਹੀਂ ਕਰਦਾ ਤੀ। ਜਦੋਂ ਅਸੀਂ ਗੱਡੀ ਲੈਤੀ ਤੀ ਬਠਿੰਡੇ ਤੋਂ, ਬਠਿੰਡੇ ਤੋਂ ਕਢਾਈ ਤੀ, ਉਦੋਂ ਅਸੀਂ ਸਟੇਟਸ ਲਾ ਲਿਆ ਸੀਗਾ ਮੋਬਾਈਲ ਤੇ।
ਹਾਂ।
ਉਹ ਮੋਬਾਈਲ ਦਾ ਸਟੇਟਸ ਤਾਂ ਸਾਰਿਆਂ ਕੋਲੇ ਵਗ ਜਾਂਦਾ ਹੈ, ਤੇ ਤੇ ਤੇਰੇ ਮੁੰਡਿਆਂ ਨੇ ਤੈਨੂੰ ਦੱਸਿਆ ਨਹੀਂਗਾ?
ਬੇ ਪੁੱਤ, ਮੈਨੂੰ ਤਾਂ ਦੇਖੋ ਦੇਖਣਾ ਨਹੀਂ ਆਉਂਦਾ, ਜਵਾਕ ਤੈਨੂੰ ਪਤਾ ਕਿੱਥੋਂ ਦਿਖਾਉਂਦੇ ਨੇ।
ਤੇਰੇ ਪੋਤਿਆਂ ਕੋਲੇ ਵੀ ਗਿਆ ਤੀ
ਜਵਾਕਾਂ ਨੂੰ ਆਏ ਹੋ ਗਿਆ ਹੋਊਗਾ ਵੀ ਜੇ ਅਸੀਂ ਮੇਰੀ ਸਾਡੀ ਮਾਂ ਨੂੰ ਦਿਖਾਤਾ ਉਹਦੀ ਵੀ ਭੱਜ ਲੂਗੀ ਪਿੰਡ ਨੂੰ।
ਭੂਆ, ਕੱਲੇ ਮੁੰਡਿਆਂ ਕੋਲੇ ਨਹੀਂ, ਤੇਰੇ ਪੋਤਿਆਂ ਕੋਲੇ ਵੀ ਗਿਆ ਤੀ, ਸਾਰੇ ਟੱਬਰ ਕੋਲੇ ਸਟੇਟਸ ਜਾਂਦਾ ਤੀ ਇਹ।
ਚੱਲ ਕੋਈ ਨਹੀਂ, ਹੁਣ ਜਦੋਂ ਭੂਆ ਆ ਗਈ ਕਿਉਂ ਗੁੱਸਾ ਕਰਦਾ ਹੈ? ਲੈ ਫੜਾ ਸਮਾਨ, ਕੇਕ ਵੀ ਲਿਆਇਆ।
ਆ ਲੈ ਕੇਕ ਵੀ ਲੈ ਆਏ ਤੀ, ਮਤਲਬ ਕੇਕ ਤਾਂ ਕੱਟਣੇ
ਹਲਾ ਦੇਖ
ਲੈ ਆ
ਸੀ,
ਲਾ।
ਦੇਖ ਭੂਆ, ਕੇਕ
ਹਾਂ ਪੁੱਤ,
ਉਹਦੇ ਕਵੇਲਾ ਹੋ ਗਿਆ ਤੀਆ।
ਲਿਆਂਦਾ, ਨਹੀਂ ਤਾਂ ਕੇਕ ਕੱਟਾਂਗੇ, ਨਾਲੇ ਮੈਂ ਮਠਿਆਈ ਲਿਆਉਣੀ ਆ ਚਾਹ ਨਾਲ।
ਲੈ ਨਾਲੇ ਦੇਖ ਲੈ ਭੂਆ ਨੂੰ ਤਾਨੇ ਮਰੋੜੇ ਦੇਈ ਜਾਂਦਾ, ਦੇਖ ਲੈ ਨਾਲੇ ਭੂਆ ਖਾਤਰ ਡੱਬਾ ਲਿਆਇਆ, ਨਾਲੇ ਐਡਾ ਵੱਡਾ ਕੇਕ ਲਿਆਇਆ, ਨਾਲੇ ਭਾਈ ਤੂੰ ਦੇਖ ਲੈ ਭੂਆ ਨਾਲ ਗੁੱਸੇ ਹੋਈ ਜਾਂਦਾ।
ਭੂਆ ਕੇਕ ਤਾਂ ਗੱਡੀ ਦਾ ਕੱਟਣਾ ਤੀ, ਉਹਦੇ ਨਾ ਸਾਨੂੰ ਗੱਡੀ ਲੇਟ ਮਿਲੀ ਤੀ।
ਹੋਰ ਪੁੱਤ ਕਵੇਲਾ ਹੋ ਗਿਆ ਹੋਊ ਫੇਰ ਤੁਹਾਨੂੰ।
ਹਾਂ ਕਵੇਲਾ ਹੋ ਗਿਆ ਤੀ, ਤੇ ਅਸੀਂ ਡੇਰੇ ਤੇ ਗੁਰਦੁਆਰੇ ਤੇ ਜਾ ਆਏ ਸੀਗੇ ਆਉਂਦੇ ਹੋਏ, ਤੇ ਕੇਕ ਚਲਾਏ ਸੀਗਾ।
ਚੱਲ ਵਧੀਆ ਹੋ ਗਿਆ ਭਾਈ, ਜਾਣਾ ਹੀ ਸੀ ਫੇਰ ਵਧੀਆ ਸਭ।
ਹੁਣ ਵੀ ਕੋਈ ਗੱਲ ਨਹੀਂ, ਤੈਨੂੰ ਉਡੀਕਦੇ ਤੀ, ਸਿੱਧੀ ਗੱਲ ਤੀ।
ਅੱਛਾ ਵੀ ਭੂਆ ਆਈ ਤੂੰ ਹੀ ਕੱਟਾਂਗੇ ਹੈ।
ਹਾਂ ਮੈਨੂੰ ਤਾਂ ਐ ਤੀ ਭੂਆ ਸਭ ਤੋਂ ਪਹਿਲਾਂ ਆਊ, ਪਰ ਭੂਆ ਸਭ ਤੋਂ ਲਾਸਟ ਆਈ ਹੈ।
ਵੇ ਪੁੱਤ ਮੈਨੂੰ ਕੰਮ ਜਾ ਹੋ ਗਿਆ, ਮੈਂ ਤਾਂ ਅੱਜ ਵੀ ਬਸ ਮੈਂ ਆਖਿਆ ਅੱਜ ਤਾਂ ਮੈਂ ਜਾਨੀ ਆ, ਮੈਂ ਕਿਹਾ ਦੋ ਦਿਨ ਮੈਂ ਕਿਹਾ ਮੈਂ ਲਾ ਕੇ ਆਉਂਗੀ। ਹੁਣ ਹੁਣ ਕੋਈ ਨਾ, ਮੈਂ ਤੇਰੇ ਸਾਰੇ ਲਾਂਭੇ ਲਾ ਕੇ ਜਾਊਂਗੀ, ਹੁਣ ਮੈਂ ਦੋ ਤਿੰਨ ਦਿਨ ਲਾ ਕੇ ਜਾਊਂਗੀ।
ਭੂਆ ਮੇਰੀ ਗੱਲ ਸੁਣ ਲੈ, ਜਦੋਂ ਕੋਈ ਚੀਜ਼ ਲੈਂਦੇ ਸੀ ਤੁਸੀਂ, ਤੁਹਾਡੀਆਂ ਖੁਸ਼ੀਆਂ ਨੂੰ ਮੈਂ ਆਪਦੀਆਂ ਖੁਸ਼ੀਆਂ ਸਮਝਦਾ ਸੀ। ਸਭ ਤੋਂ ਪਹਿਲਾਂ ਵਧਾਈਆਂ ਮੈਂ ਦਿੰਦਾ ਹੁੰਦਾ ਸੀਗਾ ਤੇ ਤੁਸੀਂ ਮੈਨੂੰ ਲਾਸਟ ਦਿੱਤੀਆਂ ਸੀ।
ਮੈਂ ਪੁੱਤ ਮੈਂ ਹੁਣ ਦੇਈ ਜਾਂਦੀ ਆ ਵੀ ਵਧਾਈਆਂ ਭਾਈ ਤੈਨੂੰ, ਵਧਾਈਆਂ ਭਾਈ ਤੈਨੂੰ, ਬਸ ਹੁਣ ਤਾਂ ਖੁਸ਼ ਐ।
Bhua ਖੋਸਤਾ ਹੈਗਾ ਸੀਗਾ, ਤੂੰ ਫੇਰ ਆਖੇਂਗੀ ਵੀ ਆ ਵੀ ਸਾਲੀ ਦਾ ਨਾਂ ਲੈਂਦਾ ਸੀ। ਉਹ ਟੀਚਰਾਂ ਕਰਦੀਆਂ ਸੀ ਤੈਨੂੰ। ਹਾਂ ਵੀ ਤੇਰੀ ਭੂਆ ਨੇ ਵਧਾਈਆਂ ਨਹੀਂ ਤੇ ਇਹਨੇ ਹਰਪ੍ਰੀਤ ਨੇ ਦੱਸਤਾ ਸੀਗਾ, ਇਹ ਤੇ ਕਿਹੜਾ ਗੱਲ ਬਚਦੀ ਸੀ?
ਅੱਛਾ, ਹਾਂ, ਅੱਛਾ, ਹਾਂ।
ਨਹੀਂ ਉਹਨਾਂ ਨੂੰ ਕੀ ਪਤਾ ਲੱਗਦਾ ਸੀ ਵੀ ਸਾਡੀ ਭੂਆ ਨੇ ਸਾਨੂੰ ਵਧਾਈਆਂ ਨਹੀਂ ਦਿੱਤੀਆਂ ਫੋਨ ਤੇ।
ਫਿਰ ਤੁਸੀਂ ਨਾ ਕਿਉਂ ਦੱਸਿਆ? ਤੁਸੀਂ ਵੀ ਭੂਆ ਨੂੰ ਆਪਦੀ ਆਪ ਹੀ ਝੇਡਾ ਕਰਾਈ ਜਾਂਦੇ ਹੋ ਵੀ ਭੂਆ ਨੇ ਸਾਡੀ ਨੇ ਵਧਾਈਆਂ ਨਹੀਂ ਦਿੱਤੀਆਂ।
ਭੂਆ ਮੇਰੀ ਗੱਲ ਸੁਣ, ਜਦੋਂ ਤੂੰ ਫੋਨ ਨਾ ਲਾਇਆ ਸਾਨੂੰ ਗੁੱਸਾ ਹੋ ਗਿਆ ਵੀ ਭੂਆ ਨੂੰ ਖਮਨੀ ਜਾਣ ਕੇ ਨਹੀਂ ਦਿੱਤੀਆਂ ਵਧਾਈਆਂ, ਭੂਆ ਨੂੰ ਪਤਾ ਤਾਂ ਸਾਰਾ ਹੈ।
ਨੀ ਕਾਹਨੂੰ ਪੁੱਤ ਜਾਣ ਕੇ ਕਿਉਂ ਨਹੀਂ ਦਿੱਤੀਆਂ ਵਧਾਈਆਂ? ਫਿਰ ਗੱਲ ਉੱਥੇ ਹੀ ਆ ਜਾਂਦੀ ਹੈ। ਜੇ ਤਾਂ ਮੈਨੂੰ ਹੁਣ ਜਵਾਕ ਦੱਸ ਦਿੰਦੇ ਵੀ ਦੇਖ ਬੇਬੇ ਤੇਰੇ ਪੇਕਿਆਂ ਨੇ ਗੱਡੀ ਲੈ ਲਈ, ਤੇ ਫਿਰ ਤਾਂ ਮੈਂ ਤੁਹਾਨੂੰ ਉਹਦੀ ਰਾਤ ਨੂੰ ਤਾਂ ਵਧਾਈਆਂ ਦੇ ਦੇਣੀ ਕਦੋਂ ਅਸੀਂ ਗੱਡੀ ਦਸ ਵਜੇ
ਹਾਂ
ਭੂਆ ਮੇਰੀ ਗੱਲ ਸੁਣ ਲੈ, ਤੁਹਾਡੇ ਕੋਲੇ ਫੋਰਚੂਨਰ ਹੈ ਗੱਡੀ, ਤੁਹਾਡੇ ਕੋਲੇ ਸਾਡੇ ਨਾਲੋਂ ਵੱਡੀ ਹੈ।
ਲਿਆਂਦੀ ਸੀ।
ਉਹ ਜਿਨ੍ਹਾਂ ਕੋਲੇ ਗੱਡੀਆਂ ਛੋਟੀਆਂ ਸੀ ਉਹਦਾ ਜੈਲਸ ਕਰਨੀ ਤਾਂ ਉਹਨਾਂ ਨੇ ਤਾਂ ਉਹਨਾਂ ਨੇ ਤਾਂ ਮੱਚਣਾ ਸੀ। ਤੁਸੀਂ ਕਿਉਂ ਮੱਚਦੇ ਸੀ? ਤੁਹਾਡੇ ਕੋਲ ਤਾਂ ਉਦੋਂ ਵੱਡੀ ਸੀ ਸੁੱਖ ਨਾ।
ਮੈਂ ਪੁੱਤ ਕਿਹੜੇ ਮੱਚਦੇ ਆ, ਮੱਚੀ ਜਾਣ, ਮੈਂ ਤਾਂ ਕੋਈ ਮੱਚੀ ਨਹੀਂ। ਮੈਂ ਤਾਂ ਤੁਸੀਂ ਉਹ ਗੱਲ ਵਾਂਗੂ ਦੇਖ ਕੇ ਮੈਂ ਤਾਂ ਤੁਹਾਨੂੰ ਪਰਮਾਤਮਾ ਬੇਲ ਵਾਂਗੂ ਵਧਾਵੇ।
ਆਹੋ,
ਮੈਂ ਤਾਂ ਸੌਖਾ ਤੁਹਾਡੇ ਵੀ ਜਿਹੜਾ ਸੌਖਾ ਸਾਹ ਆਉਂਦਾਗਾ ਵੀ ਮੇਰੇ
ਭੂਆ
ਚੱਲ ਕੋਈ ਨਹੀਂ,
ਪੇਕੇ ਵਧੀਆ ਸੌਖੇ ਵਸਣ ਆਪਦੇ ਘਰੇ।
ਗੱਲਾਂ ਤਾਂ ਭੂਆ ਨੂੰ ਕਰਨੀਆਂ ਆਉਂਦੀਆਂ ਨੇ, ਗੱਲ ਨੂੰ ਡਿੱਗਣ ਨਹੀਂ ਦਿੰਦੀ ਭੂਆ।
ਚੱਲ ਹੁਣ ਕਾਹਨੂੰ ਲਾਂਬੇ ਦੇਈ ਜਾਂਦੇ ਭੂਆ ਨੂੰ, ਹੁਣ ਜਦੋਂ ਆਈ ਗਈ ਵਿਚਾਰੀ ਸਾਰੇ ਲਾਂਬੇ ਲਾਤੇ ਉਹਨੇ।
ਹੁਣ ਸਾਰੇ ਲਾਂਬੇ ਕੀ ਲਾ ਤੇ
ਹਾਂ ਲੈ ਦੇਖ ਲਾ ਵੇ
ਚੱਲ ਕੋਈ ਨਹੀਂ।
ਮੈਨੂੰ।
ਭਾਈ, ਅੱਜ ਤਾਂ ਦੇਖ ਲੈ ਹਰਪ੍ਰੀਤ ਹੀ ਦੇਖ ਲੈ ਕਿੱਡੀ ਉਹ ਦੇਖ, ਇਹਦਾ ਸੌਖਾ ਭੂਆ ਦਾ ਹਜੇ ਪੱਖ ਰੱਖਦੀ ਐ, ਤੂੰ ਸੌਖਾ ਜਮੀ ਭੂਆ ਨੂੰ ਭਾਈ ਸੁਣਾਉਣਾਗਾ ਧਰ ਧਰ ਕੇ।
ਭੂਆ ਤੂੰ ਸੱਚੀ ਗੱਲ ਦੱਸ ਨਾ ਦੱਸ, ਤੇਰੇ ਮੁੰਡੇ ਦਾ ਮੈਨੂੰ ਲੱਗਦਾ ਆਹ ਥੋੜਾ ਜਿਹਾ ਹੋਰੂ ਕਰ ਦੇਤੀ, ਉਹਨਾਂ ਨੇ ਤੈਨੂੰ ਫੋਨ ਵੀ ਨਹੀਂ ਕਰਨ ਦਿੱਤਾ।
ਮੇਰੀ ਮੇਰੀ ਗੱਲ ਸੁਣ, ਜੇ ਮੇਰੇ ਮੁੰਡੇ ਨਾਰਾਜ਼ ਹੈ ਨਾ ਉਹਨਾਂ ਨੂੰ ਕਿਤੇ ਉਹ ਕਿਹੜਾ ਕੋਈ ਚੀਜ਼ ਨਹੀਂ ਲਿਆਉਣਗੇ ਉਹਦੇ, ਤੂੰ ਮੇਰੇ ਮੁੰਡੇ ਨੂੰ ਵਧਾਈਆਂ ਨਾ ਦੇਈ।
ਸਾਰੀਆਂ ਗੱਲਾਂ ਦਾ ਮੈਨੂੰ ਪਤਾ ਸੀ। ਭੂਆ ਇਹੋ ਜਿਹਾ ਨਹੀਂ ਹੈਗਾ ਮੈਂ ਵੀ ਤੁਸੀਂ ਚੀਜ਼ ਲੈ ਕੇ ਆਓ ਤੇ ਮੈਂ ਵਧਾਈਆਂ ਨਾ ਦੇਵਾਂ।
ਹਾਂ ਨਾ ਨਾ, ਅੱਜ ਕੱਲ ਤਾਂ ਫਿਰ ਟਾਈਮ ਹੀ ਜੁਗੀ ਹੈ ਜਾਂ ਭੂਆ, ਜਿਹੜਾ ਵਧਾਈ ਦੇਊਗਾ ਉਹਨੂੰ ਦੇ ਦਾਂਗੇ, ਜਿਹੜਾ ਨਾ ਦੇਊ ਉਹਨੂੰ ਦਿੰਦੇ ਨੀ।
ਹਾਂ ਤੁਸੀਂ ਬੀੜੀ ਲਾ ਲਿਓ ਭਾਈ ਆਪਦੀ। ਹਾਂ ਹਾਂ, ਉਹ ਕੀ ਕੋਈ ਬਿਹਾਰ ਨਹੀਂ ਕਰਨਗੇ, ਕੋਈ ਚੀਜ਼ ਨਹੀਂ ਲਿਆਉਣਗੇ, ਉਹਦੇ ਤੁਸੀਂ ਬੀੜੀ ਲਾ ਦਿਓ।
ਹਾਂ ਭਾਵੇਂ ਤਾਂ ਆਂਢ ਗੁਆਂਢ ਹੈ ਤੇ ਭਾਵੇਂ ਭਾਈ ਰਿਸ਼ਤੇਦਾਰ ਹੈ, ਜੇ ਵਧਾਈ ਦੇਊਗਾ ਤਾਂ ਲੈ ਲੂਗਾ, ਨਹੀਂ ਜਮਾ ਨਹੀਂ ਦਿੰਦੇ।
ਹਾਂ ਹਾਂ, ਜਮਾ ਨਾ ਦੇਵੇ।
ਭੂਆ ਇੱਕ ਤਾਂ ਗੱਲ ਇੱਕ ਗੱਲ ਤਾਂ ਤੇਰੀ ਠੀਕ ਤੀ, ਅਸੀਂ ਤਾਂ ਦੇਖ ਲੈ ਮਠਿਆਈ ਲੈਤੀ ਤੀ, ਬਰਫੀ ਲਿਆਂਦੀ ਤੀ, ਗੁਲਾਬ ਜਾਮਣ ਲਿਆਂਤੀਆਂ ਤੀ ਤੇ ਭੁਜੀਆ ਬਦਾਨਾ ਲਿਆਂਦਾ ਤੀ।
ਹਾਂ
ਉਹਨੂੰ ਦਿੰਦੇ ਸੀਗੇ ਜਿਹੜਾ ਗੱਡੀ ਨੂੰ ਦੇਖਣ ਆਉਂਦਾ ਸੀ। ਅਸੀਂ ਕਿਸੇ ਦੇ ਫੜਾਉਣ ਫੜਾਉਣ ਨਹੀਂ ਗਏ ਸੀ।
ਫੜਾਉਣ ਕਿਉਂ
ਲੈ ਫਿਰ
ਹਾਂ
ਜਾਈਏ?
ਫਿਰ ਕਿਹੜਾ ਗੱਡੀ ਦੇਖਣ ਆਊਗਾ, ਫਿਰ ਅਗਲਾ ਚੀਜ਼ ਦੇਖਣ ਆਉਂਦਾ, ਆਪਾਂ ਉਸੇ ਨੂੰ ਦਿੰਨੇ ਆ, ਫਿਰ ਘਰੇ ਮੂੰਹ ਮਿੱਠਾ ਕਰਾਉਣੇ ਆ ਆਏ।
ਹਾਂ ਤੇ ਜੀ ਭੂਆ ਜਿਹੜੇ ਸਾਨੂੰ ਜਿਹੜੇ ਸਾਨੂੰ ਗਲੀ 'ਚ ਕਹਿੰਦੇ ਤੀ ਨਾ ਵਧਾਈਆਂ, ਉਹਨੂੰ ਅਸੀਂ ਕਹਿੰਦੇ ਵਧਾਈਆਂ ਵਧਾਈਆਂ ਬਸ ਕੱਲੀਆਂ, ਅਸੀਂ ਕੁਝ
ਹਾਂ
ਹਾਂ
ਨਹੀਂ ਖਵਾਉਂਦੇ ਤੈਨੂੰ।
ਚੱਲ ਫਿਰ ਵਧੀਆ।
ਜਿਹੜਾ ਘਰੇ ਆਉਂਦਾ ਸੀ ਉਹਨੂੰ ਠੀਕ ਖਵਾਉਂਦੇ ਸੀ, ਮਿੱਠਾ ਮੂੰਹ ਕਰਾਉਂਦੇ ਸੀ।
ਉਹਨੂੰ ਕਾਹਨੂੰ
ਅੱਛਾ
ਹਾਂ
ਕਰਾਉਣੀ ਹੈ?
ਦੇਖ ਲਾ, ਫਿਰ ਤੁਸੀਂ ਵੀ ਆਏ ਕਹਿੰਦੇ ਹੋ ਵੀ ਅਗਲਾ ਘਰੇ ਆ ਕੇ ਗੱਡੀ ਦੇਖ ਕੇ ਜਾਵੇ,
ਤੇ ਗੱਲ
ਹਾਂ
ਫਿਰ ਅਸੀਂ ਮੂੰਹ ਮਿੱਠਾ ਕਰਾਈਏ।
ਹੋਰ ਹੈ ਭੂਆ, ਜਿਹੜੇ ਕੌੜਾ ਕਰਦੇ ਤੈਨੂੰ ਕੌੜਾ ਵੀ ਕਰਾਇਆ ਸੀ।
ਅੱਛਾ
ਹਾਂ ਆਹੋ, ਤੇ ਉਹ ਦੇਖ ਲੈ ਭੂਆ,
ਹਾਂ ਇਹੀ ਜਿਹੀ ਗੱਲ ਨਹੀਂ ਵੀ ਕੱਲਾ ਮਿੱਠਾ ਹੀ ਕਰਾਇਆ ਸੀ।
ਹਾਂ
ਸਾਰਿਆਂ ਨੂੰ ਵੱਧ ਚਾਅ ਨਾ ਖੇਤ ਵਾਲਿਆਂ ਨੇ ਕਰਿਆ, ਖੇਤ ਵਾਲਿਆਂ ਨੂੰ ਬਾਹਲਾ ਚਾਅ ਹੋਇਆ।
ਅੱਛਾ, ਇੰਨਾ ਚਾਅ ਬਣਾਇਆ ਉਹਨਾਂ ਨੇ।
ਹਾਂ ਹੋਰ ਖੇਤ ਵਾਲਿਆਂ ਨੂੰ ਤਾਂ ਬਾਹਲਾ ਹੀ ਚਾਅ ਹੋਇਆ, ਨਹੀਂ ਤਾਂ ਉਹਨਾਂ ਨੇ ਘਰੇ ਲੈ ਕੇ ਗਏ ਗੱਡੀ ਤੇ ਨਾਲੇ ਉਹ ਇੱਥੇ ਘਰੇ ਫੇਰ ਆਏ ਦੇਖਣ ਵਿਚਾਰੇ, ਸਾਰਿਆਂ ਨੂੰ ਵੱਧ ਚਾਅ ਕਰਿਆ ਉਹਨਾਂ
ਹਾਂ
ਤੇ ਨਾਲੇ ਸਾਡੀ ਗੱਡੀ ਨੂੰ ਖੇਸ ਦਿੱਤਾ ਤੇ ਉਹਨਾਂ ਨੇ।
ਨੇ। ਹਾਂ
ਅੱਛਾ, ਕੋਈ ਨਾ ਭਾਈ, ਉਹਨਾਂ ਨੇ ਖੇਤ ਦਿੱਤਾ ਖੇਤ ਵਾਲਿਆਂ ਨੇ ਤਾਂ, ਤੇ ਮੈਂ ਤਾਂ ਤੁਹਾਡੀ ਗੱਡੀ ਨੂੰ ਉਹ ਮੋਟਾ ਕੰਬਲ ਨਹੀਂ ਹੁੰਦਾ, ਮੈਂ ਤਾਂ ਇਹ ਦੇਉਂ ਕਿਤੇ ਕਿਤੇ
ਲੈ ਭੂਆ ਤਾਂ ਕਹੂ ਮੈਂ ਰਜਾਈ ਦੇ ਦੂੰ ਭਾਈ।
ਅੱਛਾ
ਗੱਡੀ ਲੈ ਕੇ ਆਏ ਮੇਰੇ ਕੋਲੇ, ਮੈਂ ਤਾਂ ਉਹਦੇ ਵੱਡਾ ਕੰਬਲ ਦੇਵਾਂ।
ਹੁਣ ਤਾਂ ਉਹੀ ਗੱਲ ਆ ਭੂਆ, ਹੁਣ ਤਾਂ ਤੂੰ ਰਜਾਈ ਵੀ ਦੇਵੇਂਗੀ ਗੱਡੀ ਤੇ, ਰਜਾਈ ਦੇ ਦਿਆ ਕਰੋ, ਠੰਡ ਨਾ ਲੱਗੇ।
ਹਾਂ, ਠੰਡ ਨਾ ਲੱਗੇ।
ਆਹੋ, ਮੈਂ ਤਾਂ ਵੱਡਾ ਪੂਰਾ ਕੰਬਲ
ਹਾਂ,
ਉਹ ਗੱਲਾਂ ਦਾ ਭੂਆ ਨੂੰ ਮਾਰਨੇ
ਦੇਵਾਂਗੀ।
ਚੱਲ ਕੋਈ ਗੱਲ ਨਹੀਂ, ਭੂਆ ਦੇ ਤੀ ਸਾਰੇ ਵਿਚਾਰੀ ਦੇ।
ਆਉਂਦੀਆਂ ਨੇ। ਹਾਂ,
ਹੂੰ, ਨਾ
ਕੋਈ
ਚਲ ਐਂ
ਨਾ,
ਨਾ ਲੈ,
ਕਰ, ਮਠਿਆਈ ਵਾਲਾ ਡੱਬਾ ਲੈ ਚੱਕ ਕੇ ਨਾ ਚਾਹ ਬਣਾ ਵਧੀਆ ਜੀ।
ਚਾਹ ਬਣਾ ਹਰਪ੍ਰੀਤ ਤੇ, ਮੈਂ ਤਾਂ ਚਾਹ ਪੀਉਂਗੀ।
ਚਾਹ ਤਾਂ ਬਣੀ ਪਈ ਆ ਭੂਆ, ਮੈਂ ਆਖਿਆ ਨਾ ਪਹਿਲਾਂ ਗੱਲਾਂ ਕਰ ਲਈਏ, ਚਾਹ ਮਗਰੋਂ ਹੀ ਪੀਵਾਂਗੇ, ਬਸ ਗੁੱਸਾ ਉਤਰ ਜਾਣ ਦੇ।
ਚੰਗਾ ਚੰਗਾ। ਨਾ ਕੋਈ ਨਾ, ਮੈਨੂੰ ਤਾਂ ਭਾਈ ਕੋਈ ਗੁੱਸਾ ਨਹੀਂ। ਦੇਖ, ਤੁਹਾਨੂੰ ਗੁੱਸਾ ਸੀ ਵੀ ਭੂਆ ਨੇ ਵਧਾਈਆਂ ਨਹੀਂ ਦਿੱਤੀਆਂ, ਭਾਈ ਤੁਹਾਡਾ ਹੱਕ ਵੀ ਹੈਗਾ ਸੀ ਮੇਰੇ ਤੇ ਗੁੱਸਾ ਕਰਨ ਦਾ, ਤੁਹਾਡੀ ਭੂਆ ਹੈਗੀ ਮੈਂ ਤੇ
ਚੱਲ ਤੁਸੀਂ ਕਰੋ ਗੱਲਾਂ, ਮੈਂ ਲਿਆਉਣੀ ਆ ਚਾਹ।
ਭੂਆ ਰੋਕ ਰੋਕ ਦਿੱਤੇ ਆ।
ਮੈਥੋਂ ਵੀ ਭਾਈ ਗਲਤੀ ਹੋ ਗਈ, ਮੈਂ ਤਾਂ ਵਧਾਈਆਂ ਨਹੀਂ ਦਿੱਤੀਆਂ ਗਈਆਂ।
ਹਾਂ, ਸਾਨੂੰ ਨਾ ਸਾਰੇ ਰਿਸ਼ਤੇਦਾਰਾਂ ਦੀ ਪਤਾ ਲੱਗ ਗਿਆ। ਜਿਹੜੇ ਨੇ ਤਾਂ ਜ਼ਿਆਦਾ ਚਾਅ ਕੀਤਾ ਸੀ, ਜਿਵੇਂ ਮੇਰੀ ਸਾਲੀ ਨੇ ਕੀਤਾ ਸੀ, ਉਹਨਾਂ ਨੇ ਤਾਂ ਪਹਿਲਾਂ ਹੀ ਵਧਾਈਆਂ ਦਿੱਤੀਆਂ ਸੀ। ਦੂਜੇ ਰਿਸ਼ਤੇਦਾਰਾਂ ਨੇ ਦੇਖ ਦੇਖ ਕੇ, ਹਾਂ, ਹੌਲੀ ਹੌਲੀ ਵਧਾਈਆਂ ਦਿੱਤੀਆਂ ਸੀ।
ਨਹੀਂ ਭਾਈ, ਉਹ ਤੇਰੀ ਸਾਲੀ, ਉਹ ਤਾਂ ਭਾਈ ਜੇ ਤੇਰੀ ਸਾਲੀ ਤਾਂ ਨਾ ਵਧਾਈਆਂ ਦਿੰਦੀ ਨਾ, ਤੂੰ ਮੇਰੇ ਕੋਲ ਤਾਂ ਤਾਂ ਵੀ ਕਹਿ ਦਿੰਦਾ ਵੀ ਮੇਰੀ ਸਾਲੀ ਨੇ ਵਧਾਈਆਂ ਦਿੱਤੀਆਂ ਨੇ।
ਲੈ ਦੇਖ ਦੇਖ ਭੂਆ, ਤੂੰ ਸੱਚ ਨਹੀਂ ਮੰਨਦੀ ਦੀ ਗੱਲ ਦਾ ਹੈ।
ਹਾਂ,
ਉਹ ਤੈਨੂੰ ਕਿਵੇਂ ਸੱਚ ਮਨਾਵਾਂ ਗੱਲ ਦਾ?
ਚੰਗਾ ਭਾਈ, ਦਿੱਤੀਆਂ ਹੋਣਗੀਆਂ ਫਿਰ ਤੇਰੀ ਸਾਲੀ ਸੀ ਭਾਈ, ਫਿਰ ਵਧਾਈਆਂ ਦੇਣੀਆਂ ਹੀ ਸੀ।
ਤੇ ਤੂੰ ਮੇਰੀ ਭੂਆ ਨਹੀਂ ਸੀ, ਤੂੰ ਨਹੀਂ ਦੇਣੀਆਂ ਸੀ?
ਤੇ ਫਿਰ ਮੈਂ ਆਖਿਆ ਜਾਨੀ ਮੈਨੂੰ ਫ- ਫੋਨ ਲਾਉਣਾ ਨਹੀਂ ਆਉਂਦਾ, ਨਹੀਂ ਮੈਂ ਤਾਂ ਉਹਦੇ ਰਾਤ ਨਹੀਂ ਫੋਨ ਲਾ ਲੈਂਦੀ ਕੋ ਤੁਸੀਂ ਗੱਡੀ ਲਿਆਂਦੀ ਸੀ।
ਹਾਂ, ਕੋਈ ਗੱਲ ਨਹੀਂ, ਉਹਦੇ ਵਧਾਈਆਂ ਦੇ ਦਿਓ ਹੁਣ ਜਿੱਦੇ ਫੋਰਚੂਨਰ ਲਿਆਂਦੀ।
ਨਹੀਂ ਨੀ ਕਿੱਡਾ ਗੁੱਸਾ ਕਰਦਾ ਨੀ ਮੁੰਡਾ ਤਾਂ। ਨੀ ਡੁੱਬੜੀ ਨਾ ਮੈਥੋਂ ਮੈਂ ਵੀ ਨਾ ਵਧਾਈਆਂ ਦਿੱਤੀਆਂ। ਚਲ ਮੈਨੂੰ ਜੋ ਦੱਸਤਾ ਸੀ ਮੈਂ ਹੀ ਕਹਿ ਦਿੰਦੀ ਦਾ ਮੈਨੂੰ ਫੋਨ ਲਾ ਕੇ ਦੇ ਦਿਓ ਵੀ ਮੈਂ ਵਧਾਈਆਂ ਦੇ ਦਿਆਂ। ਭਾਈ ਕਰਨਾ ਹੀ ਆ ਗੁੱਸਾ, ਸੁੱਖ ਨਾਲ ਐਡੀ ਵੱਡੀ ਚੀਜ਼ ਲਿਆਂਦੀ ਸੀ ਤੁਸੀਂ।
ਚੱਲ ਭੂਆ, ਚੱਲ ਭੂਆ, ਉਹ ਤਾਂ ਹੁਣ ਉਹੀ ਗੱਲ, ਉਹਨੂੰ ਤਾਂ ਗੁੱਸਾ ਸੀ, ਆਪਦੇ ਤੇ ਹੁੰਦਾ ਗੁੱਸਾ, ਬਗਾਨੇ ਤੇ ਨਹੀਂ ਹੁੰਦਾ।
ਨਾ ਪੁੱਤ, ਆਪਦੇ ਤੇ ਹੀ ਹੁੰਦਾਗਾ।
ਹਾਂ, ਫਿਰ ਮੇਰੀ ਭੈਣ ਨੇ, ਮੈਂ ਤੈਨੂੰ ਦੱਸਦਾ ਨਹੀਂ ਆ, ਮੇਰੀ ਭੈਣ ਨੇ ਤਾਂ ਨਾ, ਅਸੀਂ ਏਜੰਸੀ 'ਚ ਸੀਗੇ ਜਦੋਂ ਫੋਨ ਲਾ ਲਿਆ ਸੀ, ਫਿਰ ਉਹ ਆ ਫੋਟੋਆਂ ਦੇਖ ਲੈਂਦੀ ਆ ਨਾ, ਤੈਨੂੰ ਦੇਖਣਾ ਨਹੀਂ ਆਉਂਦਾ ਕੁਛ।
ਹਾਂ, ਅੱਛਾ, ਮੈਨੂੰ ਪਤਾ ਦੇਖਣਾ ਨਹੀਂ ਆਉਂਦਾ, ਉਹ ਤਾਂ ਹੁਣ ਪੜ੍ਹੀ ਹੈਗੀ।
ਹਾਂ, ਨਹੀਂ, ਉਹ ਇਹ ਨਹੀਂ ਕਹਿੰਦਾ ਵੀ ਜਾਣ ਕੇ ਕਹਿੰਦਾ ਸਾਲੀ ਵਾਸਤੇ, ਸਾਲੀ ਨੇ ਸੱਚੀ ਵਧਾਈਆਂ ਦੇ ਦਿੱਤੀਆਂ ਸੀ।
ਅੱਛਾ, ਚਲ
ਹਾਂ, ਗੱਡੀ ਤਾਂ ਅਸੀਂ ਮਗਰੋਂ ਕੱਢੀ ਸੀ ਏਜੰਸੀ ਚੋਂ, ਵਧਾਈਆਂ ਪਹਿਲਾਂ ਭੇਜ ਦਿੱਤੀਆਂ ਸੀ ਉਹਨੇ।
ਚਲ ਵਧੀਆ ਹੋ ਗਿਆ। ਚਲ ਵਧੀਆ ਭਾਈ, ਫੇਰ ਹੱਕ ਸੀ ਵਧਾਈਆਂ ਦੇਣ ਦਾ।
ਹਾਂ, ਹੋਰ ਹੁਣ ਤੂੰ ਭੂਆ, ਹੁਣ ਤੇਰੇ ਤੇ ਕਾਹਦਾ ਗੁੱਸਾ ਹੈ?
ਚਲ
ਹੁਣ ਤੇਰੇ ਕੋਲੇ ਕਿਹੜਾ ਮੋਬਾਈਲ ਹੈ ਜਾਂ ਤੈਨੂੰ ਦੇਖਣਾ ਆਉਂਦਾ ਕੁਛ?
ਆ ਮੇਰੇ ਪੋਤੇ ਪੁੱਤ ਫੋਨ ਲਾ ਕੇ ਦਿੰਦੇ ਨੇ, ਮੇਰੇ ਮੁੰਡੇ ਫੋਨ ਲਾ ਕੇ ਦਿੰਦੇ ਨੇ, ਆਪ ਨੂੰ ਮੈਨੂੰ ਲਾਉਣਾ ਨਹੀਂ ਆਉਂਦਾ।
ਹਾਂ,
ਤੇ ਤੁਸੀਂ ਮੈਨੂੰ ਸਿਖਾ ਦਿਓ ਮਾੜਾ ਮੋਟਾ, ਮੈਂ ਆਪ ਹੀ ਕਰੋ। ਤੁਸੀਂ ਕੋਈ ਚੀਜ਼ ਲਿਆਇਆ ਕਰੋਗੇ, ਮੈਂ ਆਪ ਹੀ ਲਾ ਕੇ ਵਧਾਈਆਂ ਦੇ ਦਿਆ ਕਰੂੰ।
ਤੈਨੂੰ ਐ ਕਰਦੇ ਆ ਭੂਆ, ਹੁਣ ਐ ਕਰਦੇ ਆ, ਤੈਨੂੰ ਅਸੀਂ ਫੋਨ ਹੀ ਲੈ ਕੇ ਦੇ ਦਾਂਗੇ ਜਿਹੜੇ ਤੇ ਸਾਰਾ ਕੁਝ ਤੇਰੇ ਕੋਲੇ ਜਾਵੇ।
ਚੰਗਾ, ਆਹੋ
ਤੂੰ ਚੀਜ਼ ਦਾ ਲਾਲਚ ਨਾ ਕਰੀ, ਜੇ ਚੀਜ਼ ਲੈ ਜਾਏਂਗੀ, ਕੱਪੜਾ ਲੀੜਾ ਆਪੇ ਤੈਨੂੰ ਲੈ ਕੇ ਦੇਣ ਨਾ ਦੇਣ, ਤੈਨੂੰ ਲੈ ਕੇ ਦੇ ਦੇਣੇ ਪੰਜ ਹਜ਼ਾਰ ਵਾਲਾ ਫੋਨ।
ਆਹੋ, ਹਾਂ, ਬਸ ਮੈਨੂੰ ਤਾਂ ਫੋਨ ਲਾ ਕੇ ਦੇ ਦਿਓ, ਮੈਨੂੰ ਬਸ ਮਾੜਾ ਜਿਹਾ ਦੱਸ ਦਿਓ ਤੇ ਮੈਂ ਤਾਂ ਤੁਹਾਨੂੰ ਉਹਦੀ ਕਦੋਂ ਕੋਈ ਤੁਸੀਂ ਚੀਜ਼ ਲਿਆਇਆ ਕਰੋਗੇ, ਕੋਈ ਵਿਆਹ ਕਰਿਆ ਕਰੋਗੇ, ਮੈਂ ਤਾਂ ਉਹਦੀ ਜਰਕਦੇ ਨੇ ਵਧਾਈਆਂ ਦੇ ਦਿਆ ਕਰੂੰ ਤੁਹਾਨੂੰ।
ਹਾਂ, ਲੈ, ਹਾਂ, ਓਹੋ ਭੂਆ, ਕਮਲੀਆਂ ਗੱਲਾਂ ਕਰਦੀਆਂ, ਵਿਆਹ ਵੇਲੇ ਤੂੰ ਆਵੇਂਗੀ ਨਹੀਂ?
ਨਾ ਕੋ ਤੁਸੀਂ ਵਿਆਹ ਦੇ ਮੁੰਡੇ ਦਾ ਪਹਿਲੀ ਕਢਾ ਲਿਆ, ਉਹ ਕਰਿਆ, ਮੈਂ ਤਾਂ ਉਹਦੀ ਵਧਾਈਆਂ ਦੇ ਦੂੰਗੀ।
ਹਾਂ, ਠੀਕ ਆ, ਗੱਲ ਠੀਕ ਆ ਤੇਰੀ। ਬਸ ਹੁਣ ਤੈਨੂੰ ਨਾ ਪੰਜ ਹਜ਼ਾਰ ਵਾਲਾ ਫੋਨ ਹੀ ਲੈ ਕੇ ਦੇਵਾਂਗੇ।
ਹਾਂ,
ਮੈਂ ਕਰਦੀ ਆ ਤੇਰੇ ਭਤੀਜੇ ਨਾਲ ਗੱਲ।
ਚੰਗਾ ਚੰਗਾ। ਨਾ ਦੇਖ ਲਾ, ਨਹੀਂ ਮੈਨੂੰ ਤਾਂ ਵਧੀਆ ਜੇ ਫੋਨ ਲਾ ਕੇ ਮੈਨੂੰ ਤਾਂ ਫੋਨ ਲੈ ਕੇ ਦੇ ਦੇਣ, ਤੇ ਮੈਂ ਤਾਂ ਜੇ ਨਾ ਮੈਨੂੰ ਲਾਉਣ ਆਇਆ ਕਰੂ, ਮੈਂ ਤਾਂ ਕਿਸੇ ਤੋਂ ਲਵਾ ਕੇ ਜਰਕਦੇ ਨੇ ਉਹਦੀ ਵਧਾਈਆਂ ਦਿਆ ਕਰੂ। ਭਾਣੇ ਨੀ ਕਿੱਡਾ ਕਿੱਡਾ ਮੇਰੇ ਤਾਂ ਗੁੱਸਾ ਕਰ ਛੱਡਿਆ ਗੋਡੇ ਗੋਡੇ। ਭਾਈ ਕਰਨਾ ਹੀ ਸੀ, ਭੂਆ ਸੀ ਤੇ ਗੁੱਸਾ ਤਾਂ ਕਰਨ ਦਾ ਭਾਈ ਹੱਕਦਾਰ ਵੀ ਹੈਗੇ ਨੇ। ਕਦੋਂ ਮੈਂ ਵੀ ਡੁੱਬੜੀ ਨਾ ਦਿੱਤੀਆਂ ਨਾ ਵਧਾਈਆਂ, ਮੇਰੇ 'ਚ ਵੀ ਗਲਤੀ ਹੈ।